ਫਰਵਰੀ ਦੇ ਵਿੱਚ ਮੋਰਚਾ ਫੇਰ ਲੱਗ ਰਿਹਾ, ਦਿੱਲੀ ਵਿਖੇ ਕਿਸਾਨੀ ਮੋਰਚਾ ਫੇਰ ਲੱਗ ਰਿਹਾ। ਅੱਜ ਜਿਹੜੀ ਵੀਡੀਓ ਆ ਮੇਰੀ, ਇਹ ਮਜ਼ਦੂਰਾਂ ਵਾਸਤੇ ਹੈ ਕੇਵਲ, ਤੇ ਮੇਰੀ ਹੱਥ ਜੋੜ ਕੇ ਅਪੀਲ ਆ ਮਜ਼ਦੂਰਾਂ ਨੂੰ। ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਜਾਊਗਾ ਦਿੱਲੀ ਤੱਕ, ਉੱਥੇ ਫਿਰ ਆਪਾਂ ਨੂੰ ਭੁੱਲ ਜਾਂਦੇ ਆ ਇਹ। ਮੈਂ ਤਾਂ ਗੱਲਾਂ ਕਰਦਾ ਸੱਚੀਆਂ। ਸਾਨੂੰ ਭਾਂਡੇ ਧੋਣ ਦੀ ਕੀ ਲੋੜ ਹੈ? ਸਾਨੂੰ ਉੱਥੇ ਅੱਗ ਬੁਝਾਉਣ ਦੀ ਕੀ ਲੋੜ ਹੈ ਬਈ? ਸਾਨੂੰ ਟੈਂਟ ਲਾਉਣ ਦੀ ਕੀ ਲੋੜ ਹੈ? ਅਸੀਂ ਕਿਉਂ ਢੂਆ ਉੱਥੇ ਕਟਾਵਾਂਗੇ ਜਾ ਕੇ? ਕਿਉਂ ਅਸੀਂ ਉੱਥੇ ਭਾਂਡੇ ਧੋਵਾਂਗੇ, ਗੋਹਾ ਕੂੜਾ ਕਰਾਂਗੇ? ਕਿਸਾਨ ਵੀਰ ਵੀ ਸਾਡੇ ਭਰਾ ਹੈ, ਕਿਉਂਕਿ ਕਿਸਾਨ ਵੀਰਾਂ ਦੇ ਘਰੇ ਜ਼ਮੀਨ ਹੈਗੀ ਹੈ, ਠੇਕਾ ਆ ਜਾਂਦਾ ਹੈ, ਉਹਨਾਂ ਦੇ ਘਰੇ ਰਾਸ਼ਨ ਵੀ ਆ ਜਾਣਾ, ਆਟਾ ਵੀ ਆ ਜਾਣਾ, ਅਸੀਂ ਕਿੱਥੋਂ ਖਾਵਾਂਗੇ? ਮਜ਼ਦੂਰ ਸ਼ਹੀਦ ਵੀ ਹੋਏ ਆ ਉੱਥੇ। ਅਜੇ ਤੱਕ ਦੱਸ ਦਿਓ ਵੀ ਕਿਸੇ ਮਜ਼ਦੂਰ ਵੀਰ ਨੂੰ ਕੋਈ ਸਰਕਾਰ ਨੇ ਮੁਆਵਜ਼ਾ ਦਿੱਤਾ ਹੋਵੇ ਜਾਂ ਪਿੰਡ ਵਾਲਿਆਂ ਨੇ ਮੁਆਵਜ਼ਾ ਦਿੱਤਾ ਹੋਵੇ, ਭਾਈ ਤੂੰ ਯਾਰ ਕਿਸਾਨ ਮੋਰਚੇ ਤੇ ਉੱਥੇ ਤੂੰ ਸ਼ਹੀਦ ਹੋਇਆ ਸੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਤਿਕਾਰਯੋਗ ਵੀਰੋ, ਅੱਜ ਜਿਹੜੀ ਵੀਡੀਓ ਆ ਮੇਰੀ, ਇਹ ਮਜ਼ਦੂਰਾਂ ਵਾਸਤੇ ਹੈ ਕੇਵਲ, ਤੇ ਮੇਰੀ ਹੱਥ ਜੋੜ ਕੇ ਅਪੀਲ ਆ ਮਜ਼ਦੂਰਾਂ ਨੂੰ ਸਾਰਿਆਂ ਨੂੰ, ਮਜ਼ਦੂਰ ਵਰਗ ਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਮੇਰਾ ਖਿਆਲ ਫਰਵਰੀ ਦੇ ਵਿੱਚ ਮੋਰਚਾ ਫੇਰ ਲੱਗ ਰਿਹਾ, ਦਿੱਲੀ ਵਿਖੇ ਕਿਸਾਨੀ ਮੋਰਚਾ ਫੇਰ ਲੱਗ ਰਿਹਾ। ਤੇ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਪਿਛਲੀ ਵਾਰ ਵਾਂਗੂ ਜਿਵੇਂ ਆਪਣੇ ਨਾਲ ਹੋਇਆ ਸੀ, ਪਿਛਲੀ ਵਾਰ ਵਾਂਗੂ ਨਾ ਹੋਵੇ। ਤੇ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਵੀ ਕੋਈ ਕਿਸਾਨ ਕਹਿੰਦਾ ਹੈ ਵੀ ਸਾਡੇ ਨਾਲ ਮਜ਼ਦੂਰ ਤੇ ਮੋਰਚੇ ਤੇ ਚੱਲੋ, ਤੇ ਉਹਨਾਂ ਨੂੰ ਇਹ ਗੱਲ ਇੱਕ ਵਾਰੀ ਜ਼ਰੂਰ ਕਹਿ ਦਿਓ ਕਿ ਅਸੀਂ ਮੋਰਚੇ ਤੇ ਜ਼ਰੂਰ ਜਾਵਾਂਗੇ ਜੀ, ਪਰ ਸਾਡਾ ਪਿੱਛੇ ਪਰਿਵਾਰ ਹੈ, ਉਹਨੂੰ ਜਿੰਨੇ ਦਿਨ ਅਸੀਂ ਰਹਿਣਾ ਰਾਸ਼ਨ ਦੇ ਦਿਓ ਤੇ ਉਹਨਾਂ ਨੂੰ ਖਰਚਾ ਦੇ ਦਿਓ ਤੇ ਜਿਹੜਾ ਕੋਈ ਆਟਾ ਉਹ ਦੇ ਦਿਓ, ਅਸੀਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਤੁਹਾਨੂੰ ਸਤਿਕਾਰਯੋਗ ਵੀਰੋ ਪਤਾ ਹੈ ਕਿ ਪਿਛਲੀ ਵਾਰ ਜਦੋਂ ਮੋਰਚਾ ਲੱਗਾ ਹੈ, ਆਪਣਾ ਮਜ਼ਦੂਰ ਸ਼ਹੀਦ ਵੀ ਹੋਏ ਆ ਉੱਥੇ। ਅਜੇ ਤੱਕ ਦੱਸ ਦਿਓ ਵੀ ਕਿਸੇ ਮਜ਼ਦੂਰ ਵੀਰ ਨੂੰ ਕੋਈ ਸਰਕਾਰ ਨੇ ਮੁਆਵਜ਼ਾ ਦਿੱਤਾ ਹੋਵੇ ਜਾਂ ਪਿੰਡ ਵਾਲਿਆਂ ਨੇ ਮੁਆਵਜ਼ਾ ਦਿੱਤਾ ਹੋਵੇ, ਭਾਈ ਤੂੰ ਯਾਰ ਕਿਸਾਨ ਮੋਰਚੇ ਤੇ ਉੱਥੇ ਤੂੰ ਸ਼ਹੀਦ ਹੋਇਆ ਸੀ, ਦਿੱਤਾ ਹੈ? ਕਿਸੇ ਨੂੰ ਆਪਾਂ ਕਿਸੇ ਨਾ ਕਿਸੇ ਚੀਜ਼ ਤੇ ਕੋਈ ਸਬਸਿਡੀ ਲੈ ਸਕਦੇ ਹਾਂ, ਕਿਸੇ ਦੇ ਲੋਨ ਮਾਫ ਹੋ ਸਕਦੇ ਆ, ਕਿਸੇ ਨੇ ਲੋਨ ਮਾਫ ਆਪਣਾ ਕੀਤਾ ਹੈ?
ਕਿਸਾਨ ਮੋਰਚੇ ਦੇ ਪਿੱਛੇ ਆਪਾਂ ਬੈਠੇ ਰਹੇ ਹਾਂ। ਇੱਥੋਂ ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਜਾਊਗਾ ਦਿੱਲੀ ਤੱਕ, ਉੱਥੇ ਫਿਰ ਆਪਾਂ ਨੂੰ ਭੁੱਲ ਜਾਂਦੇ ਆ ਇਹ। ਮੈਂ ਤਾਂ ਗੱਲਾਂ ਕਰਦਾ ਸੱਚੀਆਂ। ਸਤਿਕਾਰਯੋਗ ਵੀਰ, ਆਪਣੇ ਕਿਸਾਨ ਵੀਰ ਵੀ, ਜਿਹੜੇ ਕਿਸਾਨ ਵੀਰ ਆ, ਉਹ ਵੀ ਸਾਡੇ ਨਾਲ ਸਾਡੇ ਭਰਾ ਹੈ ਤੇ ਸਾਡਾ ਨਹੁੰ ਮਾਸ ਦਾ ਰਿਸ਼ਤਾ, ਪਰ ਇਸ ਤਰ੍ਹਾਂ ਕੰਮ ਨਹੀਂ ਚੱਲਣਾ। ਇਸ ਵੀਡੀਓ ਨੂੰ ਕਿਸੇ ਪਾਸੇ ਹੋਰ ਨਾ ਲੈ ਜਿਓ, ਕਿਉਂਕਿ ਜਿਨ੍ਹਾਂ ਨੇ ਕਮੈਂਟ 70 ਰੁਪਏ ਰੀਚਾਰਜ ਵਾਲਿਆਂ ਨੇ ਕਰਨੇ ਆ, ਉਹਨਾਂ ਨੇ ਕਰ ਦੇਣਾ, ਉਹਨਾਂ ਨੂੰ ਆਦਤ ਪਈ ਹੈ, ਉਹ ਹੈਬਚੁਅਲ ਹੈ, ਉਹਨਾਂ ਨੇ ਕਮੈਂਟ ਮਾੜੇ ਕਰਨੇ ਕਰਨੇ ਆ। ਪਰ ਜਦੋਂ ਸਾਨੂੰ ਇਹ ਚੀਜ਼ਾਂ ਨਹੀਂ ਮਿਲਣੀਆਂ, ਸਾਡੇ ਬੱਚੇ ਪਿੱਛੇ ਭੁੱਖੇ ਮਰਨੇ ਆ, ਤਾਂ ਫਿਰ ਬਾਈ ਸਾਨੂੰ ਗੋਹਾ ਕੂੜਾ ਕਰਨ ਦੀ ਕੀ ਲੋੜ ਆ ਉੱਥੇ ਜਾ ਕੇ? ਤੁਹਾਡਾ ਗੋਹਾ ਕੂੜਾ, ਸਾਨੂੰ ਭਾਂਡੇ ਧੋਣ ਦੀ ਕੀ ਲੋੜ ਹੈ? ਸਾਨੂੰ ਉੱਥੇ ਅੱਗ ਬੁਝਾਉਣ ਦੀ ਕੀ ਲੋੜ ਆ ਬਾਈ? ਸਾਨੂੰ ਟੈਂਟ ਲਾਉਣ ਦੀ ਕੀ ਲੋੜ ਹੈ? ਅਸੀਂ ਕਿਉਂ ਢੂਆ ਉੱਥੇ ਕਟਾਵਾਂਗੇ ਜਾ ਕੇ? ਕਿਉਂ ਅਸੀਂ ਉੱਥੇ ਭਾਂਡੇ ਧੋਵਾਂਗੇ, ਗੋਹਾ ਕੂੜਾ ਕਰਾਂਗੇ? ਮੈਂ ਤਾਂ ਇਹੀ ਅਪੀਲ ਕਰ ਸਕਦਾ ਹਾਂ ਕਿ ਜਦੋਂ ਵੀ ਕੇਤਕੀ ਮੋਰਚੇ ਤੇ ਜਾਣਾ ਹੈ, ਰਵਾਨਾ ਹੋਣਾ ਹੈ, ਤਾਂ ਉਹਨਾਂ ਲੋਕਾਂ ਨੂੰ ਜ਼ਰੂਰ ਕਹੋ ਵੀ ਸਾਡੇ ਘਰੇ ਰਾਸ਼ਨ ਦੇ ਦਿਓ ਜਿੰਨਾ ਚਿਰ ਸਾਨੂੰ ਲੈ ਕੇ ਜਾਣਾ। ਕਿਉਂਕਿ ਆਪਣੇ ਕੋਲੇ ਹੁਨਰ ਹੈ ਨਾ ਜਿਹੜਾ, ਆਪਾਂ ਇਹ ਨਹੀਂ ਖੜ ਸਕਦੇ ਇੱਥੇ ਜਾ ਕੇ ਜਿਹੜੇ ਚੌਂਕਾਂ 'ਚ ਆਪਾਂ ਖੜਦੇ ਹਾਂ। ਆਪਾਂ ਲੇਬਰ ਚੌਂਕ 'ਚ ਜਾ ਕੇ ਦਿਹਾੜੀ ਕਰ ਸਕਦੇ ਹਾਂ, ਓਨਾ ਕੁ ਕਮਾ ਕੇ ਆਪਾਂ ਜਵਾਕਾਂ ਨੂੰ ਸ਼ਾਮ ਨੂੰ ਖਵਾ ਸਕਦੇ ਹਾਂ। ਕਿਸੇ ਫੈਕਟਰੀਆਂ 'ਚ ਕੰਮ ਕਰ ਸਕਦੇ ਹਾਂ ਆਪਾਂ, ਕਿਤੇ ਵੀ ਕੋਈ ਦਿਹਾੜੀ ਜਾ ਸਕਦੇ ਹਾਂ, ਓਨਾ ਕੁ ਆਪਾਂ ਕਮਾ ਕੇ ਆਪਣੇ ਜਵਾਕਾਂ ਨੂੰ ਖਵਾ ਸਕਦੇ ਹਾਂ। ਪਰ ਜਦੋਂ ਉੱਥੇ ਜਾ ਵੜੇ, ਪਿੱਛੋਂ ਜਵਾਕ ਭੁੱਖੇ ਮਰਨਗੇ। ਇਹ ਪਿਛਲੀ ਵਾਰ ਹੋਇਆ ਹੈ। ਇਸੇ ਕਰਕੇ ਗੱਲਾਂ ਕੌੜੀਆਂ ਲੱਗਦੀਆਂ ਹੁੰਦੀਆਂ ਮੇਰੀਆਂ। ਤੇ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਜੇਕਰ ਮਜ਼ਦੂਰ ਨੂੰ ਨਾਲ ਲੈ ਕੇ ਜਾਣਾ ਹੈ, ਮਜ਼ਦੂਰ ਕਿਸਾਨ ਏਕਤਾ ਦਾ ਨਾਅਰਾ ਲਾਉਣਾ ਹੈ, ਤਾਂ ਫੇਰ ਭਾਈ ਤੁਸੀਂ ਇੱਕ ਕੰਮ ਜ਼ਰੂਰ ਕਰ ਦਿਓ ਵੀ ਜਿਹਨੂੰ ਵੀ ਨਾਲ ਲੈ ਕੇ ਜਾਓਗੇ ਤੇ ਘਰੇ ਰਾਸ਼ਨ, 2 ਮਹੀਨੇ ਰਹੋ, 3 ਮਹੀਨੇ ਰਹੋ, ਰਾਸ਼ਨ ਜ਼ਰੂਰ ਪਹੁੰਚਾਓ ਉਹਦੇ ਘਰੇ, ਉਹਦੇ ਬੱਚੇ ਨਾ ਭੁੱਖੇ ਮਰਨ। ਪਿਛਲੀ ਵਾਰ ਦੇਖਿਆ ਸੀ ਅਸੀਂ, ਪਿਛਲੀ ਵਾਰ ਦੇਖਿਆ ਹੈ, ਕਿਸੇ ਨੂੰ ਮੁਆਵਜ਼ਾ ਦਿੱਤਾ, ਕਿਸੇ ਨੂੰ ਸਬਸਿਡੀਆਂ ਮਿਲੀਆਂ, ਕਿਸੇ ਦੇ ਲੋਨ ਮਾਫ ਹੋਏ ਆ? ਤੇ ਫਿਰ ਯਾਰ ਅਸੀਂ ਗੋਹਾ ਕੂੜਾ ਕਿਉਂ ਕਰੀਏ ਬਈ? ਅਸੀਂ ਤਾਂ ਰੋਟੀ ਖਾਈ ਜਾਂਦੇ ਹਾਂ। ਇੱਥੋਂ ਨਾ ਕਿਸੇ ਫੈਕਟਰੀ 'ਚ ਕਰ ਲਾਂਗੇ, ਜਾਂ ਕਿਤੇ ਸੜਕਾਂ ਤੇ ਲੇਬਰ ਕਰ ਲਾਂਗੇ, ਜਾਂ ਕਿਤੇ ਕਿਸੇ ਦੇ ਦਿਹਾੜੀ ਜਾ ਵੜਾਂਗੇ, ਰਾਜਗੀਰੀ 'ਚ ਕਰ ਲਾਂਗੇ ਕੰਮ। ਪਰ ਯਾਰ ਉੱਥੇ ਜਾਣ ਦਾ ਸਾਨੂੰ ਕੀ ਫਾਇਦਾ ਹੈ? ਜਾਂ ਤਾਂ ਸਾਡੇ ਉਹ ਕਰਕੇ ਚੱਲੋ ਨਾ ਵੀ ਸਾਨੂੰ ਵੀ ਕੋਈ ਫਾਇਦਾ ਦਿਆ ਕਰੋ। ਸਾਨੂੰ ਤਾਂ ਕੋਈ ਫਾਇਦਾ ਹੁੰਦਾ ਨਹੀਂ, ਫਾਇਦਾ ਤੁਹਾਡਾ ਹੋਣਾ ਹੈ। ਤੇ ਫਿਰ ਸਾਡਾ ਕਿਉਂ ਢੂਆ ਰਗੜਾਉਣੇ ਆ ਬਈ ਉੱਥੇ? ਮੈਂ ਅਪੀਲ ਕਰ ਦੇਣਾ ਸਾਰੇ ਮੇਰੇ ਮਜ਼ਦੂਰ ਵਰਗ ਭਰਾਵਾਂ ਨੂੰ ਕਿ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਜਿਹੜੇ ਆਪਣੇ ਮਜ਼ਦੂਰ ਸ਼ਹੀਦ ਹੋਏ ਸੀ ਮੋਰਚੇ ਤੇ, ਕਿਸੇ ਨੂੰ ਮੁਆਵਜ਼ਾ ਸਰਕਾਰ ਨੇ ਦਿੱਤਾ ਹੈ, ਜਾਂ ਪਿੰਡ ਵਾਲੇ ਵਾਸੀਆਂ ਨੇ ਕੋਈ ਵਾਸ਼ ਇਕੱਠੀ ਕਰਕੇ ਜਾਂ ਕਿਸਾਨ ਯੂਨੀਅਨ ਵਾਲੇ ਨੇ ਵਾਸ਼ ਇਕੱਠੀ ਕਰਕੇ ਸਾਡੇ ਗਰੀਬ ਲੋਕਾਂ ਨੂੰ ਦੇ ਦੇ ਵੀ ਤੁਹਾਡਾ ਉੱਥੇ ਬੰਦਾ ਸ਼ਹੀਦ ਹੋ ਗਿਆ ਸੀ, ਕਿਸੇ ਨੇ ਦਿੱਤਾ ਹੈ? ਤੇ ਫਿਰ ਗੋਹਾ ਕੂੜਾ ਕਰਨ ਦਾ ਕੀ ਫਾਇਦਾ ਬਈ?
ਇਸ ਕਰਕੇ ਗੱਲਾਂ ਤਾਂ ਮੇਰੀਆਂ ਲੱਗਣਗੀਆਂ ਕੌੜੀਆਂ। ਇਹ ਨਾ ਕਹੋ ਵੀ ਕਿਸਾਨ ਵੀਰ ਸਾਡੇ ਭਰਾ ਨਹੀਂ, ਕਿਸਾਨ ਵੀਰ ਵੀ ਸਾਡੇ ਭਰਾ ਹੈ, ਕਿਉਂਕਿ ਕਿਸਾਨ ਵੀਰਾਂ ਦੇ ਘਰੇ ਜ਼ਮੀਨ ਹੈਗੀ ਹੈ, ਠੇਕਾ ਆ ਜਾਂਦਾ, ਉਹਨਾਂ ਦੇ ਘਰੇ ਰਾਸ਼ਨ ਵੀ ਆ ਜਾਣਾ, ਆਟਾ ਵੀ ਆ ਜਾਣਾ। ਅਸੀਂ ਕਿੱਥੋਂ ਖਾਵਾਂਗੇ? ਸਾਨੂੰ ਉੱਥੇ ਉਹਨਾਂ ਨੇ ਤਾਂ ਦੇ ਨਹੀਂ ਦੇਣਾ। ਬਸ ਇੰਨੀ ਕੁ ਅਪੀਲ ਕਰਨੀ ਸੀ। ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਵੀ ਲੱਗੂਗਾ, ਪਰ ਉੱਥੇ ਜਾ ਕੇ ਇਕੱਲਾ ਕਿਸਾਨ ਏਕਤਾ ਰਹਿ ਜਾਂਦੀ। ਜਿਵੇਂ ਪਿਛਲੀ ਵਾਰ ਸੰਯੁਕਤ ਮੋਰਚਾ ਬਣਾਤਾ ਸੀ, ਜਦੋਂ ਰੌਲਾ ਪਿਆ ਉੱਥੇ ਸੰਯੁਕਤ ਮੋਰਚਾ ਬਣਾਤਾ, ਕਹਿੰਦੇ ਜੀ ਮਜ਼ਦੂਰ ਦਾ ਨਾਂ ਹੀ ਕੱਟਤਾ। ਸਭ ਤੋਂ ਵੱਧ ਉੱਥੇ ਮਜ਼ਦੂਰ ਦਾ ਨੁਕਸਾਨ ਹੋਇਆ ਪੰਜਾਬ 'ਚੋਂ। ਇਸ ਕਰਕੇ ਮੇਰੀ ਅਪੀਲ ਫਿਰ ਮੈਂ ਦੁਬਾਰਾ ਦੁਬਾਰਾ ਹੱਥ ਜੋੜ ਕੇ ਅਪੀਲ ਕਰ ਦਿੰਦਾ ਕਿ ਭਾਈ ਜੇਕਰ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ, ਜੇਕਰ ਇਹਨੂੰ ਲੈ ਕੇ ਜਾਣਾ ਤੇ ਇਹਨਾਂ ਦੇ ਰਾਸ਼ਨ ਜ਼ਰੂਰ ਸੁੱਟ ਦਿਓ ਘਰੇ, ਆਟਾ ਵੀ ਸੁੱਟੋ, ਰਾਸ਼ਨ ਵੀ ਸੁੱਟਿਓ। ਜੇ ਘਰੇ ਕੋਈ ਚੀਜ਼ ਦੀ ਜ਼ਰੂਰਤ ਹੋਵੇ ਤਾਂ ਬੱਚਿਆਂ ਨੂੰ ਫੀਸਾਂ ਵੀ ਭਰੋ, ਤਾਂ ਜਾਵਾਂਗੇ। ਤੇ ਜੇ ਕਿਸੇ ਨੂੰ ਭਾਈ ਨਹੀਂ ਚੰਗੀ ਗੱਲ ਲੱਗੀ ਤਾਂ ਕੋਈ ਚੱਕਰ ਨਹੀਂ, ਪਰ ਅਸੀਂ ਤਾਂ ਸਮਾਜ ਤੱਕ ਗੱਲ ਪਹੁੰਚਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।